ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਕ੍ਰਿਸ਼ਨ ਗੋਪਾਲ।
ਕੀ ਕੰਮ ਕਰਦੇ ਆਪਾਂ?
ਮੇਰੀ ਗੌਰਾਂਗੜ ਚੌਧਰੀ ਸਵੀਟ ਸ਼ਾਪ ਆ।
ਤੇ ਕੁਝ ਦੱਸੋਗੇ ਬਾਜ਼ਾਰ 'ਚ ਕਿੱਦਾਂ ਜਿਹੜਾ ਹੋਇਆ ਮਾਮਲਾ ਹੈ?
ਲਾ ਜੀ, ਪਹਿਲਾਂ ਤਾਂ ਆਹ ਖੰਨਾ ਬੁੱਕ ਡਿਪੋ, ਇਹਨਾਂ ਦੇ ਸ਼ਟਰ ਤੁਸੀਂ ਆਪ ਹੀ ਦੇਖ ਹੀ ਲਿਆ ਆ ਕੀ ਹਾਲ ਹੋ ਗਿਆ, ਸਿਰਫ ਪੈਸਿਆਂ ਨੂੰ ਹੀ ਹੱਥ ਪਾਇਆ। ਤਾਂ ਇੱਕ ਉਹ ਉੱਥੇ ਸੱਬਲ ਦਾ ਨਿਸ਼ਾਨ ਵੀ ਆ ਜੀ, ਦੇਖਿਆ ਲక్ష్ਮੀ ਬੁੱਕ ਵਾਲਿਆਂ ਦੇ ਉੱਥੇ ਵੀ ਕੁਛ ਨਾ ਕੁਛ ਹੋਇਆ ਲੱਗਦਾ, ਬਾਕੀ ਉਹਨਾਂ ਨਾਲ ਗੱਲ ਕਰਕੇ ਹੀ ਆ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ? ਲਗਾਤਾਰ ਜਿੱਦਾਂ ਚੋਰੀਆਂ ਹੋ ਰਹੀਆਂ ਆ।
ਰਾਉਂਡ ਅਪ ਸਰ ਰੱਖਦੇ ਹੀ ਨਹੀਂਗੇ ਪੁਲਿਸ ਵਾਲੇ, ਰਾਤ ਨੂੰ ਉੱਥੇ ਹੀ ਆ ਨਾਕਾ ਵਗੈਰਾ ਲਗਾਉਂਦੇ ਆ, ਰਾਉਂਡ ਅਪ ਨਹੀਂ ਰੱਖ ਰਹੇ, ਸਿਰਫ ਉਹਦੇ ਕਰਕੇ ਆ ਮੇਨ।
ਤੁਹਾਡਾ ਕਹਿਣ ਦਾ ਮਤਲਬ ਹੈ ਜੇ ਰਾਉਂਡ ਅਪ ਪੁਲਿਸ ਲਗਾਉਣ ਰਾਉਂਡ ਤੇ ਇਹ ਮਾਮਲੇ ਘਟ ਸਕਦੇ ਆ?
ਹਾਂਜੀ, ਬਿਲਕੁਲ ਬਿਲਕੁਲ ਸਰ।
ਭਾਈ, ਕੀ ਨਾਮ ਹੈ ਆਪਣਾ?
ਰਾਜ ਕੁਮਾਰ।
ਇਹ ਕਿਹੜਾ ਬਾਜ਼ਾਰ ਹੈ?
ਵਕੀਲਾਂ ਬਾਜ਼ਾਰ।
ਕੀ ਕੰਮ ਕਰਦੇ ਆਪਾਂ?
ਇਹ ਕਿਤਾਬਾਂ ਦਾ ਕੰਮ।
ਇਹ ਕੀ ਹੋਇਆ ਬੀਤੀ ਰਾਤ ਤੁਹਾਡੀ ਦੁਕਾਨ ਤੇ?
ਚੋਰੀ ਹੋਈ ਹੈ।
ਤੇ ਤੁਹਾਨੂੰ ਇਹ ਚੋਰੀ ਬਾਰੇ ਕਦੋਂ ਪਤਾ ਲੱਗਾ?
ਮੈਨੂੰ ਪਤਾ ਲੱਗਾ ਸਾਢੇ ਪੰਜ।
ਤੇ ਨੁਕਸਾਨ ਕੀ ਹੋਇਆ ਤੁਹਾਡਾ ਆਈਡੀਆ?
ਆਈਡੀਆ ਚੋਰੀ ਹੋਈ ਹੈ।
ਅੱਛਾ।
ਪੈਸੇ ਵੀ ਗਏ ਆ।
ਤੇ ਹੋਰ ਵੀ ਕੋਈ ਦੁਕਾਨਾਂ ਤੇ ਚੋਰੀ ਕਦੇ ਤਾਂ ਤੁਹਾਡੀ ਹੋਈ ਹੈ?
ਸਾਡੇ ਹੋਈ ਤੇ ਲక్ష్ਮੀ ਵਾਲੇ ਹੋਈ ਹੈ।
ਤੇ ਉਹਦਾ ਕੀ ਨੁਕਸਾਨ ਆ?
ਉਹਦਾ ਵੀ ਪੈਸੇ ਦਾ ਹੀ ਹੈ, ਕੈਸ਼ ਦਾ ਹੀ ਹੈ।
ਤੇ ਇਹਦੇ ਬਾਰੇ ਆਪਾਂ ਪੁਲਿਸ ਨੂੰ ਸੂਚਿਤ ਕੀਤਾ?
ਕਰਦਾ, ਰਿਪੋਰਟ ਕਰਤੀ ਹੈ।
ਆਏ ਸੀਗੇ ਪੁਲਿਸ ਵਾਲੇ?
ਨਹੀਂ, ਹੁਣ ਆਉਣਗੇ ਉਹ ਅਜੇ।
ਤੇ ਜਿੱਦਾਂ ਲਗਾਤਾਰ ਚੋਰੀਆਂ ਹੋ ਰਹੀਆਂ ਹਰ ਜਗ੍ਹਾ ਤੇ, ਆਪਾਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਆ?
ਐਸ ਕੰਮ ਹੈ ਨਹੀਂ ਕੋਈ ਖਾਸ ਪ੍ਰਸ਼ਾਸਨ ਦਾ। ਹਾਂ।